ਕੀ ਕਰਦੇ?
ਕੀ ਹੋ ਗਿਆ?
ਸਮਾਨ ਕਿੱਥੋਂ ਲਿਆ?
ਉਹ ਸਮਾਨ ਦਾ ਭਰਾਵਾ ਅਸੀਂ ਤਾਂ ਇਹ ਤਾਂ ਵੀ ਉਹ ਦੂਜੇ ਕੀ ਉਹਨੂੰ ਕਹਿੰਦੇ ਯਾਰ।
ਕੀ?
ਉਹ ਕੀ ਉਹ ਢਿੱਡਾਂ ਤੋਂ ਲਿਆ ਹੈਗਾ।
ਐਵੇਂ ਹੀ ਆ ਯਾਰ, ਬੇਕਾਰ ਜਿਹੀ
ਮੈਂ ਨਹੀਂ ਕਰਦਾ ਇਹ ਸਮਾਨ।
ਅੱਗੇ ਤਾਂ ਭਰਾਵਾ ਨਹੀਂ ਆਉਂਦੇ, ਨਹੀਂ ਆਉਂਦੇ।
ਚੱਲ ਠੀਕ ਹੈ, ਮੰਨਿਆ ਆਪਾਂ ਨਹੀਂ ਆਉਂਦੇ ਬਈ।
ਨਹੀਂ, ਤੁਹਾਨੂੰ ਕਿੰਨੇ ਦੀ ਕਿਹਾ ਬਈ ਜੀ?
ਨਹੀਂ ਨਹੀਂ, ਚੱਲ ਠੀਕ ਆ ਫਿਰ ਪ੍ਰਧਾਨ, ਕੋਈ ਨਹੀਂ, ਕੋਈ ਹੁਣ ਤਾਂ ਲੜ ਗਏ, ਹੁਣ ਤਾਂ ਲੜ ਗਏ।
ਹੈਂ? ਪਹਿਲਾਂ ਮੇਰੀ ਗੱਲ ਸੁਣ, ਤੇਰਾ ਘਰ ਕਿੱਥੇ ਆ? ਹੂੰ?
ਹਾਂਜੀ।
ਤੇਰਾ ਘਰ ਕਿੱਥੇ ਆ?
ਉਹ ਯਾਰ ਭਰਾਵਾ, ਚੱਲ ਠੀਕ ਹੈ ਯਾਰ, ਤੂੰ ਆ ਮਾਰ ਸੈੱਟ ਪਰ ਯਾਰ ਰਹਿਣ ਦੇ। ਚੱਲ ਠੀਕ ਹੈ ਬਾਊ, ਕੋਈ ਗੱਲ ਨੀ।
ਆ ਬਾਈ ਜੀ, ਮਾਛੀਆਂ ਵਾਲੀ ਬਸਤੀ ਜੀ ਚਿੱਟਾ ਲੈਣ ਆਏ ਤਿੰਨ ਅਸੀਂ ਫੜੇ ਆ ਮਹੀਂ ਵਾਲੇ ਦੇ ਮੁੰਡੇ, ਤੇ ਹੁਣ ਦੱਸ ਨਹੀਂ ਰਹੇ ਕਿਹਦੇ ਘਰੋਂ ਲੈਣ ਆਏ ਆ। ਦੱਸੋ ਕਿਹਦੇ ਘਰੋਂ ਲੈਣ ਆਏ ਆ ਇਹ? ਪਹਿਲਾਂ ਕਿਹਦੇ ਘਰੋਂ ਲਿਆਂਦੇ ਰਹੇ ਆ?
ਇੱਥੇ ਗੇੜਾ ਹੀ ਕੱਢਣ ਆਏ।
ਗੇੜਾ ਇੱਥੇ ਸਾਲਿਆ ਬਾਜ਼ਾਰ ਲੱਗਾ ਇੱਥੇ।
ਛਿੱਤਰਾਂ ਵਾਲੀ ਗੱਲ ਕਰਨਾ, ਛਿੱਤਰ ਕਰ, ਛਿੱਤਰਾਂ ਵਾਲੀ।
ਦੱਸ ਦੱਸ ਕਿਹਦੇ ਘਰੋਂ ਲੈਣ ਆਇਆ? ਦੱਸ ਦੱਸ ਕਿਹਦੇ ਘਰੋਂ ਲੈਣ ਆਇਆ?
ਫਿਰ ਛਿੱਤਰਾਂ ਵਾਲੇ ਕੰਮ ਕਰ।
ਦੱਸ ਕਿਹਦੇ ਘਰੋਂ ਲੈਣ ਆਇਆ? ਪਹਿਲਾਂ ਕਿਹਦੇ ਘਰੋਂ ਲੈਣ ਜਾਂਦੇ?
ਅਸੀਂ ਤਾਂ ਉਧਰੋਂ ਵੀਰੇ ਸੈਂਸੀਆਂ ਤੋਂ ਲੈਂਦੇ ਹੁੰਦੇ ਸੀ।
ਜਾ ਪੁਰਾਣੀ ਜਾ।
ਸੈਂਸੀਆਂ ਦੇ ਘਰੋਂ ਲੈ ਕੇ ਜਾਂਦੇ ਸੀ?
ਹਾਂਜੀ।
ਨਾਂ ਲੈ ਕਿਹੜੇ ਸੈਂਸੀਆਂ ਤੋਂ, ਕਿਹਦੇ ਘਰੋਂ?
ਜਿਹੜੇ ਪਰਾਂ ਵਾ।
ਪਰਾਂ ਕਿਹੜੇ, ਨਾਂ ਲੈ ਪੂਰਾ।
ਦੁਕਾਨ ਕੋਲ ਵੀਰੇ।
ਹੈਂ?
ਦੁਕਾਨ ਇਹ ਤਾਂ ਇਹ ਆਇਆ ਨਾ ਇੱਧਰ ਵੱਡੇ ਭਰਾ ਯਾਰ।
ਕਿਹੜੇ?
ਤੂੰ ਇਹਦੇ ਨਾਲ ਸਾਕ ਕਰਨਾ ਆ, ਤੂੰ ਇਹਦੇ ਨਾਲ ਸਾਕ ਕਰਨਾ ਆ।
ਦੱਸ ਦੱਸ, ਨਾਂ ਲੈ ਚੱਜ ਨਾਲ, ਨਾਂ ਲੈ।
ਘਰੋਂ ਵੀਰ ਆਇਆ।
ਇੱਥੇ ਕਿਹੜੇ ਘਰੋਂ ਲੈ ਕੇ ਜਾਂਦਾ ਰਿਹਾ?
ਨਹੀਂ ਜਾਂਦੇ ਸੈਂਸੀਆਂ ਤੋਂ।
ਨਾਂ ਲੈ ਦੋ ਤੁਹਾਨੂੰ, ਮੈਂ ਉਹੀ ਛੱਡ ਦਾਂਗੇ ਤੁਹਾਨੂੰ।
ਨਾ ਇਹਨਾਂ ਦਾ ਲੈ ਦੋ ਜਿੰਨਾ ਦਾ ਤੁਸੀਂ ਲੈਣਾ ਇਹਨਾਂ ਨੂੰ।
ਖੜ ਜਾ, ਖੜ ਜਾ, ਦੱਸ ਕਿਹਦੇ ਘਰੋਂ ਲਿਆਂਦਾ ਰਿਹਾ? ਕਿਹਦੇ ਘਰੋਂ ਲਿਆਂਦਾ ਰਿਹਾ? ਕਿਹਦੇ ਘਰੋਂ ਲਿਆਂਦਾ ਰਿਹਾ? ਇਧਰੋਂ ਸ਼ਾਲੀ ਕੇ ਘਰੋਂ ਲੈ ਕੇ ਜਾਂਦਾ ਰਿਹਾ? ਚੁੱਪ, ਨਾਂ ਲੈ ਵੀਡੀਓ 'ਚ ਬੋਲ, ਕਿਹਦੇ ਘਰੋਂ? ਸ਼ਾਲੀ ਕੇ ਘਰੋਂ ਲੈਣ ਜਾਣਾ? ਤੋਤੀ ਕੇ ਘਰੋਂ?
ਹਾਂਜੀ ਵੀਰੇ।
ਹਨਾ ਚਿੱਟਾ ਵੇਚਦੇ ਨਾ ਉਹ?
ਹਾਂਜੀ ਵੀਰੇ।
ਬਸ ਠੀਕ ਆ, ਹੁਣ ਲੈ ਆ ਪੂਰਾ। ਦੱਸ ਕਿਹਦੇ ਘਰੋਂ, ਉਧਰੋਂ ਕਿਹਦੇ ਘਰੋਂ?
ਸੈਂਸੀਆਂ ਤੋਂ
ਸੈਂਸੀਆਂ ਲੈਣ ਕਿਹੜੇ ਘਰੋਂ? ਨਾਂ ਲੈ ਉਹਨਾਂ।
ਤੋਤੇ ਹੋਣੀ ਆ।
ਤੋਤੀ ਹੋਣਾ ਦੇ।
ਆਹੋ, ਤੋਤੇ ਹੋਣੀ। ਠੀਕ ਆ।
ਲਓ ਬਈ, ਨਾਂ ਆ ਗਿਆ ਵਿੱਚ ਉਹਨਾਂ ਦਾ।
ਮੋਟਰਸਾਈਕਲ ਦਾ ਨੰਬਰ ਨੋਟ ਕਰ, ਮੋਟਰਸਾਈਕਲ ਦਾ। ਮੋਟਰਸਾਈਕਲ ਦਾ ਨੰਬਰ ਨੋਟ ਕਰ ਵੀ ਆਹ ਮੋਟਰਸਾਈਕਲ ਆਏ ਆ।
ਮੋਟਰਸਾਈਕਲ ਦਾ ਨੰਬਰ ਨੋਟ ਕਰ।
ਵਿੱਚ ਭਰ ਵੀਡੀਓ ਦਾ। ਆ ਵੇਲਾ, ਸਾਲੀ ਕੇ ਘਰੋਂ ਲੈਣ ਆਏ ਆ, ਤੋਤੀ ਕੇ ਘਰੋਂ ਚਿੱਟਾ। ਤੋਤੀ ਕੇ ਘਰੋਂ ਮੰਨ ਗਏ ਆ, ਤੋਤੀ ਕੇ ਘਰੋਂ ਲੈਣ ਆਏ ਚਿੱਟਾ। ਸਾਰੇ ਪੰਜਾਬ ਦੇ ਵਿੱਚ ਚਿੱਟਾ ਬੰਦ ਹੋ ਗਿਆ ਵਾ ਤੇ ਸਾਡੇ ਮਹੱਲੇ ਮਾਛੀਆਂ ਵਾਲੀ ਬਸਤੀ ਹਜੇ ਤੱਕ ਨਹੀਂ ਬੰਦ ਹੋਇਆ। ਤੋਤੀ ਕੇ ਸ਼ਰੇਆਮ ਚਿੱਟਾ ਵੇਚਦੇ ਪਏ ਆ। ਇਹ ਵੀਡੀਓ ਵਾਇਰਲ ਕਰਨੀ ਪੂਰੀ ਹੁਣ। ਸ਼ਰੇਆਮ ਵੇਚਦੇ ਆ, ਕਹਿੰਦੇ ਅਸੀਂ ਤਾਂ ਪੁਲਿਸ ਨੂੰ ਵੀ ਪੈਸੇ ਚੜਾਦੇ ਆ।
ਪਹਿਲਾਂ ਤੈਨੂੰ ਕਿੰਨੇ ਚਿਰ ਦੀਆਂ ਮਿੰਨਤਾਂ ਕਰੀਆਂ ਨੇ, ਨਾਲ ਲੈ ਉਹਨਾਂ ਜਿਨ੍ਹਾਂ ਘਰੋਂ ਲੈਣ ਆਇਆ ਵਾ।
ਤੂੰ ਕਦੋਂ ਨਹੀਂ ਬੋਲਦਾ ਸੀ?
ਬਾਈ
ਸ਼ਾਲੀ ਕੋ ਘਰੋਂ ਪਹਿਲਾਂ ਵੀ ਲੈ ਕੇ ਜਾਂਦੇ ਰਹੇ ਨਾ। ਆਹ ਸਾਰੇ ਪੰਜਾਬ ਚ ਬੰਦ ਆ, ਜੀਰੇ ਚ ਬੰਦ ਆ। ਸ਼ਾਲੀ ਕੇ ਹਜੇ ਵੀ ਵੇਚਦੇ ਨੇ ਚਿੱਟਾ। ਫੋਨ ਕਰਕੇ ਆਉਣੇ ਨਾ, ਦੇ ਲਾ, ਫੋਨ ਕਰਕੇ ਆਉਂਦੇ ਆ। ਆਹ ਤਿੰਨੇ ਬੰਦੇ ਚੈੱਕ ਕਰ ਲਓ ਬਾਈ ਜੀ। ਤੁਹਾਨੂੰ ਤਾਂ ਸਾਲਿਓ ਕਰਦੇ ਫੇਰ।
ਹਾਂਜੀ, ਕੀ ਕਹਿਣਾ ਚਾਹੋਗੇ?
ਵੀਰ ਜੀ, ਜਿਹੜਾ ਅੱਜ ਇੱਥੇ ਸੈਮੀਨਾਰ ਲਾਇਆ ਡੀਐਸਪੀ ਸਾਹਿਬ ਵੱਲੋਂ ਹਨਾ, ਠੀਕ ਹੈ ਨਾ, ਉਹ ਸਿਰਫ ਇੱਕ ਫਾਰਮੈਲਿਟੀ ਹੈ ਜੀ। ਫਾਰਮੈਲਿਟੀ ਇਸ ਹਿਸਾਬ ਨਾਲ ਵੀ ਉਹ ਅਖਬਾਰ ਤੇ ਖਬਰ ਆ ਜੇ ਤੇ ਕੱਲ੍ਹ ਨੂੰ ਪ੍ਰਿੰਟ ਮੀਡੀਆ ਤੇ ਪ੍ਰਿੰਟ ਨਿਕਲ ਆਵੇ, ਵਧੀਆ ਖਬਰ ਸੈਮੀਨਾਰ ਲਾਇਆ, ਪਰ ਜੋ ਇੱਥੇ ਪ੍ਰੈਕਟੀਕਲੀ ਚੱਲਦਾ ਵਾ ਉਹਦੇ ਤੋਂ ਕੋਹਾਂ ਦੂਰ ਆ। ਉਹ ਕਹਿ ਰਹੇ ਆ ਵੀ ਆਪਾਂ ਛਡਾਈਏ ਨਸ਼ਾ, ਪਰ ਨਸ਼ਾ ਵੇਚਣ ਵਾਲੇ ਤੇ ਨਹੀਂ ਨਕੇਲ ਕੱਸਣੀ ਕਹਿੰਦੇ। ਕਹਿੰਦੇ ਛਡਾਉਣ ਵਾਲਿਆਂ ਨੂੰ ਛਡਾ ਸਕਦੇ ਆ, ਵੇਚਣ ਵਾਲਿਆਂ ਨੂੰ ਨਹੀਂ ਰੋਕਣਾਗਾ ਆਪਾਂ। ਉਹਨਾਂ ਨੇ ਸਪਸ਼ਟ ਸ਼ਬਦਾਂ 'ਚ ਇਹ ਗੱਲ ਕਹੀ ਆ। ਮੈਂ ਤੁਹਾਨੂੰ ਦੱਸਦਾ ਵੀ ਮੈਂ ਉਹਨਾਂ ਨੂੰ ਕਿਹਾ ਵੀ ਭਲਾ ਬੰਦੇ ਲੱਖ ਲੱਖ ਰੁਪਈਆ ਲਾ ਕੇ ਉਹਨਾਂ ਨੂੰ ਪ੍ਰਾਈਵੇਟ ਸੈਂਟਰਾਂ 'ਚ ਦਾਖਲ ਵੀ ਕਰਾ ਕੇ ਆਏ ਆ ਇੱਥੋਂ ਫੈਮਲੀਆਂ, ਪਰ ਫੇਰ ਜਦੋਂ ਮਾਹੌਲ ਉਹੀ ਮਿਲਦਾ ਕਿ ਨਸ਼ਾ ਮਿਲਦਾ ਵਾ, ਅਗਲੇ ਫੇਰ ਲੱਗ ਜਾਂਦੇ ਆ। ਉਹ ਲੱਕ ਵੀ ਗਿਆ ਤੇ ਉਹ ਫੇਰ ਬੱਚਾ ਉਸੇ ਕੰਮ ਤੇ ਲੱਗ ਜਾਂਦਾ ਵਾ। ਇਸ ਕਰਕੇ ਇਹ ਨਹੀਂ ਇਕੱਲਾ ਇਹ ਮਹੱਲੇ 'ਚ ਪੀਣ ਵਾਲੇ ਬਹੁਤ ਘੱਟ ਬੰਦੇ ਰਹਿ ਗਏ ਆ। ਬਾਹਰੋਂ ਸ਼ਹਿਰ 'ਚੋਂ ਸਾਰਾ ਸ਼ਹਿਰ ਇੱਥੋਂ ਲਾਗੇ ਦੇ ਪਿੰਡ, ਇੱਕ ਜ਼ਿਲ੍ਹਾ ਨਹੀਂ, ਦੋ ਤਿੰਨਾਂ ਜ਼ਿਲ੍ਹਿਆਂ ਦੇ ਬੰਦੇ ਇੱਥੋਂ ਸਮਾਨ ਸਪਲਾਈ ਕਰਕੇ ਲੈ ਕੇ ਜਾਂਦੇ ਆ ਜੀ। ਇੰਨਾ ਵੱਡਾ ਕਾਰੋਬਾਰ ਬਣ ਗਿਆ, ਲੱਖਾਂ ਰੁਪਈਆਂ ਦੀ ਆਮਦਨ ਆ ਜੀ। ਤੁਹਾਨੂੰ ਮੈਂ ਕੋਠੀਆਂ ਅੱਗੇ ਵੀ ਦਿਖਾਈਆਂ ਸੀ, ਮੈਂ ਜੋ ਅੱਜ ਤੋਂ ਮੈਂ 2 ਮਹੀਨੇ ਪਹਿਲਾਂ ਖਬਰਾਂ ਲਾਈਆਂ ਵਾ, ਠੀਕ ਆ। ਉੱਥੇ ਉਦੋਂ ਡੀਐਸਪੀ ਸੀ ਅਤਲ ਸੋਨੀ ਜੀ, ਉਹਨਾਂ ਨੇ ਤਿੰਨਾਂ ਚਾਰਾਂ ਦਿਨਾਂ 'ਚ ਬਹੁਤ ਵਧੀਆ ਕੰਮ ਕੀਤਾ। ਮੈਂ ਉਹਨਾਂ ਨੂੰ ਅੱਜ ਵੀ ਕਹਿੰਦਾ ਵੀ ਬਹੁਤ ਵਧੀਆ, ਪਰ ਉਹਨਾਂ ਦੀ ਬਦਲੀ ਕਰਾਤੀ, ਪਤਾ ਨਹੀਂ ਸਰਕਾਰ ਇਹਨਾਂ ਨੇ ਕਰਾਤੀ ਜਾਂ ਕਿਵੇਂ ਵੀ ਕਰਾਤੀ, ਉਹਨਾਂ ਦੀ ਬਦਲੀ ਹੋ ਗਈ। ਉਦੋਂ ਬਾਅਦ ਜਿਹੜੇ ਆਏ ਇਹਨਾਂ ਨੂੰ ਮਿਲੇ, ਅਸੀਂ ਕਹਿ ਦਿੰਦੇ ਤੁਸੀਂ ਸਾਨੂੰ ਫੜਾਓ, ਫੜ ਕੇ ਮੇਰੇ ਕਹਾ ਕਿ ਐਸਐਸਪੀ ਨੂੰ ਦਰਖਾਸਤਾਂ ਦਿੱਤੀਆਂ ਹੋਈਆਂ, ਰਿਮਾਰਕ ਹੋ ਗਿਆ, ਇੱਥੇ ਡੀਐਸਪੀ ਦੇ ਆਫਿਸ ਆਈਆਂ। ਮੈਨੂੰ ਉਹਨਾਂ ਦੀ ਉਲਝਣ ਚ ਪਾਈ ਫਿਰਦੇ ਆ, ਕਹਿੰਦੇ ਸਾਡੇ ਕੋਲੇ ਨਹੀਂ, ਐਸਐਚਓ ਕੋਲੇ ਗਈਆਂ ਜਾਂਦੀਆਂ, ਐਸਐਚਓ ਕਹੂਗਾ ਵੀ ਸਾਡੇ ਕੋਲੇ ਆਈਆਂ ਨਹੀਂ ਆ। ਬੰਦਾ ਕਹਿੰਦਾ ਦੁਸ਼ਮਣੀ ਨੇ, ਮੈਂ ਦੁਸ਼ਮਣੀ ਵੀ ਲਈ ਹੋਈ ਆ ਇਹ ਕੰਮ ਪਿੱਛੇ। ਫੇਰ ਵੀ ਇੱਥੇ ਅੱਜ ਐਨਜੀਓ ਨੂੰ ਨਾਲ ਲੈ ਆਉਂਦੇ ਆ, ਫਲਾਣੇ ਨੂੰ ਲੈ ਆਉਂਦੇ ਆ, ਉਹ ਗੱਲਾਂ ਕਰਦੇ ਆ ਜਿਹੜੀਆਂ ਕਿਸੇ ਦੇ ਪੱਲੇ ਨਹੀਂ ਪੈਣੀਆਂ ਜੀ।
ਰਾਤੀ ਸ਼ਰੇਆਮ ਕੁੜੀਆਂ ਥੱਲੇ ਡਿੱਗੀਆਂ, ਠੀਕ ਹੈ, ਹਾਂ, ਚੱਕ ਕੇ ਉਹਨੇ ਪੁਲਿਸ ਵਾਲੇ ਨੇ ਉਹਨੂੰ ਕੋਲੇ ਛੱਡਤਾ।
ਸ਼ਰੇਆਮ ਮੈਂ ਵੀਡੀਓ ਵੀ ਬਣਾਈਆਂ ਪਹਿਲਾਂ ਜਿਹੜੇ ਅਤੁਲ ਸੋਨੀ ਜੀ ਸੀ, ਉਹ ਬਹੁਤ ਵਧੀਆ ਕਾਰਵਾਈ ਕਰਦੇ, ਉਹ ਉਹਦੇ ਨਾਲ ਸਿਰਫ ਮੇਰਾ 5 ਦਿਨ ਦਾ ਹੀ ਮਿਲਾਪ ਰਿਹਾ। ਉਦੋਂ ਬਾਅਦ ਉਹਨਾਂ ਦੀ ਬਦਲੀ ਹੋ ਗਈ। ਉਦੋਂ ਬਾਅਦ ਸੰਦੀਪ ਸਿੰਘ ਮੰਡ ਆਏ ਆ, ਠੀਕ ਹੈ ਜੀ। ਇਹ ਮੰਨ ਲਓ ਦੂਜੂ ਆਪਣੇ ਖਬਰਾਂ 'ਚ ਵੇਖਣ ਨੂੰ ਬਹੁਤ ਵਧੀਆ ਲੱਗਦਾ ਵੀ ਨਸ਼ੇ ਦੇ ਬਹੁਤ ਵਿਰੋਧ 'ਚ ਆ, ਤੇ ਪਰ ਕਿੱਥੇ ਜਦੋਂ ਜਾ ਕੇ ਮਿਲਦੇ ਆ ਉਦੋਂ ਸਾਨੂੰ ਹੀ ਅੱਗੋਂ ਡਾਂਟਣਗੇ, ਤੁਸੀਂ ਨਾਕੇ ਤੇ ਆ ਗਏ ਆ, ਆਫਿਸ 'ਚ ਆਉਣਾ ਸੀ। ਜੇ ਆਫਿਸ 'ਚ ਜਾਈਏ ਕਹਿਣਗੇ ਉਹ ਇੱਥੇ ਹੈ ਨਹੀਂ, ਅਵੇਲੇਬਲ ਹੈ ਨਹੀਂਗੇ। ਅਸੀਂ ਘੱਟੋ ਘੱਟ ਹਫਤਾ ਲਗਾਤਾਰ ਜਾਂਦੇ ਰਹੇ ਆ, ਠੀਕ ਆ। ਸਾਰੀਆਂ ਸਾਡੀਆਂ ਦਰਖਾਸਤਾਂ ਦਿੱਤੀਆਂ, ਸਾਨੂੰ ਦਰਖਾਸਤਾਂ ਦਿੱਤੀਆਂ ਤੇ ਨਹੀਂ ਸਾਨੂੰ ਵੇਰਵਾ ਦਿੰਦੇ, ਤੇ ਨਸ਼ੇ ਵਾਲੇ ਨੂੰ ਕਿੱਥੇ ਫੜਨੇ ਇਹਨਾਂ ਨੇ?
ਨਸ਼ਾ ਕਿਹੜੇ ਮਹੱਲੇ ਵੇਚਦਾ ਤੇ ਕਿੱਥੇ ਕਿੱਥੇ?
ਵੀਰੇ ਉਹੀ ਵਾਰਡ ਨੰਬਰ 1 ਤੇ 4। ਅੱਜ ਤੱਕ ਕਾਂਗਰਸ ਅਕਾਲੀ ਰਹੇ ਆ, ਉਹਨਾਂ ਨੇ ਖੁੱਲ੍ਹ ਕੇ ਸਾਥ ਕੀਤਾ। ਅਸੀਂ ਆਪ ਦਾ, ਮੈਂ ਆਪਦੇ ਵਾਰਡ ਚੋਂ ਵੱਧ ਤੋਂ ਵੱਧ ਵੀ ਵੋਟਾਂ ਪਵਾਈਆਂ, ਸਮਰਥਨ ਕੀਤਾ, ਸਾਰੀ ਦੁਨੀਆ ਨੇ ਸਮਰਥਨ ਕੀਤਾ। ਉਹ ਕਹਿੰਦੇ ਵੀ ਇਹ ਕੋਹੜ ਨਿਕਲ ਜੇ, ਸਮਰਥਨ ਇਸ ਕੰਮ ਨੂੰ ਕੀਤਾ। ਪਰ ਹੁਣ ਉਹ ਕਰਾਉਣਾ ਚਾਹੁੰਦੇ ਆ, ਪਰ ਪ੍ਰਸ਼ਾਸਨ ਜਿਹੜੇ ਬੰਦੇ ਆ, ਪੁਲਿਸ ਮੁਲਾਜ਼ਮ ਆ, ਉਹ ਤਾਂ ਉਹੀ ਆ ਨਾ। ਉਹਨਾਂ ਨੂੰ ਤਾਂ ਪੁਲਿਸ ਕਹੂਗੀ ਤੇ ਉਹਨਾਂ ਨੇ ਕੰਮ ਕਰਨਾ। ਉਹਨਾਂ ਨੂੰ ਅੱਜ ਵੀ ਉਹੀ ਆਦਤਾਂ ਵਾ ਜਿਹੜੀਆਂ ਪਹਿਲਾਂ ਪੈਸੇ ਲੈਣ ਦੀਆਂ, ਉਹ ਅੱਜ ਵੀ ਪੈਸੇ ਲੈਂਦੇ ਪਏ ਆ, ਅੱਜ ਵੀ ਆਉਂਦੇ ਆ, ਤੈਨੂੰ ਬਾਈ ਨੇਮ ਦੱਸ ਸਕਦਾ, ਆਉਂਦੇ ਆ, ਪੈਸੇ ਲੈ ਕੇ ਜਾਂਦੇ ਆ।
ਹੋਰ ਦੱਸੋ ਜੀ।
ਫਤਿਹ ਮਹਾਰਾਜ, ਅਸੀਂ ਬੇਨਤੀ ਪੁਲਿਸ ਪ੍ਰਸ਼ਾਸਨ ਅੱਗੇ ਇਹ ਕਰਦੇ ਹਾਂ ਕਿ ਸਾਡੀ ਬਸਤੀ 'ਚ ਜਿੰਨਾ ਚਿੱਟਾ ਵਿਕ ਰਿਹਾ ਏ ਹੱਦੋਂ ਵੱਧ ਕੇ, ਪੁਲਿਸ ਪ੍ਰਸ਼ਾਸਨ ਕਹਿ ਰਹੀ ਆ ਅਸੀਂ ਇਸ ਤੇ ਨਕੇਲ ਕੱਸੀ ਹੋਈ ਆ, ਪਰ ਇਹਦੇ ਤੇ ਕੋਈ ਨਕੇਲ ਨਹੀਂ ਕੱਸੀ। ਰਾਤ ਸ਼ਰੇਆਮ ਕਾਲੇ ਪੁਲਿਸ ਵਾਲੇ ਨੇ, ਠੀਕ ਆ ਜੀ, ਚਿੱਟੇ ਦੀਆਂ ਪੁੜੀਆਂ ਥੱਲੇ ਡਿੱਗੀਆਂ ਬੰਦੇ ਤੋਂ ਫੜ ਕੇ ਬਰਾਮਦ ਕਰ ਲਈਆਂ ਤੇ ਉਸ ਟਾਈਮ ਤੇ ਉਹ ਮੌਕੇ ਤੇ ਬੰਦਾ ਛੱਡ ਕੇ ਚਲਾ ਗਿਆ। ਜਿਹੜੀ ਗੱਲ ਅਸੀਂ ਜੇ ਕਹਿ ਦਈਏ ਅੱਗੋਂ ਆਂਦੇ ਸਾਨੂੰ ਕਹਿੰਦੇ ਤੁਸੀਂ ਫੜ ਕੇ ਫੜਾਓ, ਅਸੀਂ ਆਪਣੀਆਂ ਦੁਸ਼ਮਣੀਆਂ ਲਈਏ।
ਆਹ ਵੇਖੋ ਕੋਈ ਆਹ ਰਾਤ ਦੀ ਵੀਡੀਓ ਜੀ, ਵੇਖੋ ਕਿਵੇਂ ਪੀ ਰਹੇ ਆ ਸ਼ਰੇਆਮ।
ਪੁਲਿਸ ਵਾਲੇ ਖੁਦ ਕਹਿ ਕਹਿ ਕੇ ਇਹ ਗੱਲਾਂ ਰਿਪੀਟ ਕਰ ਜਾਂਦੇ ਆ। ਖੜ ਜਾ, ਵੀਡੀਓ ਬਣਾਉਣੀ।
ਆਹ ਵੇਖੋ।
ਪੈਸੇ ਲੈਣ ਆਉਂਦੇ ਆ, ਜਿਹੜੀ ਗੱਲ ਆਪਣੇ ਟੋਟ ਭੇਜਦੇ ਆ ਖੁਦ ਘਰੇ। ਇਹ ਜਿਹੜੇ ਜਿਹੜੇ ਵੇਚਦੇ ਆ ਲੱਖ ਲੱਖ ਡੇਢ ਡੇਢ ਲੱਖ ਰੁਪਈਆ ਸੇਲ ਕਰਦੇ ਆ। ਪੁਲਿਸ ਮੁਲਾਜ਼ਮਾਂ ਦੇ ਬੱਚੇ ਖੁਦ ਵੇਚਦੇ ਆ। ਅਸੀਂ ਖੁਦ ਸਬੂਤ ਕਰਾ ਸਕਦੇ ਹਾਂ ਇਸ ਚੀਜ਼ ਦਾ।
ਨਿੱਕੇ ਨਿੱਕੇ ਬੱਚੇ ਲਾਏ ਪਏ
ਉਹ ਕਿੱਥੋਂ ਦੇ ਮੁਲਾਜ਼ਮ ਆ?
ਹਾਂ, ਮੁਲਾਜ਼ਮ ਬਸਤੀਆਂ ਦੇ ਮੁਲਾਜ਼ਮ ਆ ਜਿਹੜੇ ਆ ਪੰਜਾਬ ਆਪਣੇ
ਕਿ
ਹੋਮਗਾਰਡ ਵਾਲੇ।
ਥਾਣਾ ਸਿਟੀ ਦੇ ਮੁਲਾਜ਼ਮ ਆ, ਜਿਨ੍ਹਾਂ ਦੇ ਬੱਚੇ ਅਗਲੇ ਐ ਚੌੜੇ ਹੋ ਗਏ। ਕਿੱਥੇ ਅਗਲੇ ਬੰਦੇ ਕੰਮ ਕਰਦੇ ਸੀ, ਦਿਹਾੜੀਆਂ ਜਾਂਦੇ ਸੀ, ਤੇ ਕਿੱਥੇ ਅੱਜ ਅਗਲੇ ਕਹਿੰਦੇ ਅਸੀਂ 20-20 ਹਜ਼ਾਰ ਰੁਪਈਆ ਸੇਲ ਕਰਦੇ ਆ, 50-50 ਹਜ਼ਾਰ ਰੁਪਈਆ ਸੇਲ ਕਰਦੇ ਆ।
ਇਹ ਆ ਜੀ, ਜਿਹੜੇ ਤੁਹਾਨੂੰ ਦੀਂਹਦੇ ਆ, ਇਹ ਬਹੁਤ ਗੰਦੇ ਬੰਦੇ ਸਾਰੇ ਲੋਕ ਆ। ਇਹ ਐਡੇ ਚਵਲ ਲੋਕ ਆ, ਵਿੱਚੇ ਵਕਾਈ ਜਾਂਦੇ ਆ, ਵਿੱਚੇ ਸਾਰਾ ਕੁਝ ਕਰਾਈ ਜਾਂਦੇ ਆ ਤੇ ਬਾਕੀ ਇਹ ਮਹੱਲੇ ਦਾ ਸੁਧਾਰ ਨਹੀਂ ਹੋਣਾਗਾ ਜਿਹੜੇ ਹਿਸਾਬ ਨਾਲ ਇਹ ਡੀਐਸਪੀ ਕਹਿ ਰਿਹਾ ਜੀ।
ਤੁਸੀਂ ਦੱਸੋ ਜਿਹੜੀ ਲੜਾਈ ਹੋਈ ਆ ਉਸ ਦਿਨ ਵੀ ਸਾਡੀ ਇਸੇ
ਇਹ ਡੀਐਸਪੀ ਹਾਂਜੀ, ਇਸੇ ਗੱਲ ਬਦਲੇ ਅਸੀਂ ਇਹਨਾਂ ਨਾਲ ਲੜਾਈ ਨਾਲ ਜਿਹੜੀ ਸਾਡੀ ਹੋਈ ਆ ਤੇ ਇਹ ਇਸੇ ਚਿੱਟੇ ਬਾਰੇ ਹੋਈ ਆ ਸਾਰੀ ਲੜਾਈ। ਸਾਡੇ ਬਹੁਤ ਲੜਾਈਆਂ ਕਲੇਸ਼ ਹੁੰਦੇ ਆ ਤੇ ਰੋਜ਼ ਸਾਡਾ ਮੋੜ ਤੇ ਧੀਆਂ ਭੈਣਾਂ ਲੰਘਣ ਨੂੰ ਰਾਹ ਨਹੀਂ ਹੈਗਾਗਾ। ਇਹ ਕੰਜਰਖਾਨਾ ਇਹਨਾਂ ਪਾਇਆ ਵਾ ਤੇ ਇਹ ਸੁਧਾਰ ਡੀਐਸਪੀ ਨਹੀਂ ਕਰਨਾ ਚਾਹੁੰਦਾ। ਇਹ ਡੀਐਸਪੀ ਦੀ ਵੀ ਅਸੀਂ ਬਦਲੀ ਕਰਾਉਣੇ ਚਾਹੁੰਦੇ ਆ।
ਹਾਂਜੀ ਭੈਣ ਜੀ, ਜੋ ਤੁਸੀਂ ਅੱਜ ਕੈਂਪ ਦੇ ਵਿੱਚ ਆ ਕੇ ਨਸ਼ਾ ਛੱਡਣ ਦਾ ਮਨ ਬਣਾਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿੰਨੇ ਚਿਰ ਤੋਂ ਤੁਸੀਂ ਨਸ਼ਾ ਕਰਦੇ ਹੋ?
ਸਰ ਜੀ, ਮੈਨੂੰ 1 ਸਾਲ ਹੋ ਗਿਆ, ਮੈਂ ਸਾਲ ਤੋਂ ਨਸ਼ੇ ਦਾ ਸੇਵਨ ਕਰਦੀ ਹਾਂ। ਮੈਂ ਵਧੀਆ ਤਰ੍ਹਾਂ ਜ਼ਿੰਦਗੀ ਜਿਉਣਾ ਚਾਹੁੰਦੀ ਸੀ, ਪਰ ਮੈਨੂੰ ਕਿਸੇ ਦੇ ਸਾਥ ਦੀ ਲੋੜ ਸੀਗੀ। ਉਹ ਅੱਜ ਮੈਨੂੰ ਮੌਕਾ ਮਿਲਿਆ ਕੈਂਪ ਦੇ ਵਿੱਚ ਕਿ ਮੈਂ
ਕਿੰਨੇ ਬੱਚੇ ਤੁਹਾਡੇ? ਤੁਸੀਂ ਵਿਆਹੇ ਹੋਏ ਹੋ?
ਹਾਂਜੀ, ਵਿਆਹੀ ਹਾਂ, ਮੇਰਾ ਬੱਚਾ ਵੀ ਹੈ।
ਤੁਹਾਨੂੰ ਇਹ ਨਸ਼ੇ ਤੇ ਕਿਹਨੇ ਲਾਤਾ?
ਬਸ ਸਰ, ਐਵੇਂ ਕੋਈ ਮਜਬੂਰੀ ਬਣ ਗਈ ਸੀਗੀ ਜਿਹਦੇ।
ਹੁਣ ਤੁਹਾਡਾ ਪੂਰਾ ਮਨ ਬਣਿਆ ਹੋਇਆ ਇਸ ਨਸ਼ੇ ਨੂੰ ਛੱਡਣ ਦਾ?
ਹਾਂਜੀ।
ਪੁਲਿਸ ਵੱਲੋਂ ਤੁਹਾਨੂੰ ਕੀ ਸਹਿਯੋਗ ਮਿਲਿਆ ਜੀ?
ਕੀ ਕਿਹਾ ਜਾ ਰਿਹਾ ਪੁਲਿਸ ਮਹਿਕਮੇ ਵੱਲੋਂ ਕਿ ਕਿਸ ਤਰ੍ਹਾਂ ਤੁਹਾਡਾ ਨਸ਼ਾ ਛੁਡਾਇਆ ਜਾਵੇਗਾ?
ਨਸ਼ਾ ਸਰ, ਉਹਨਾਂ ਨੇ ਕਿਹਾ ਕਿ ਜੋ ਨਸ਼ਾ ਛੁਡਾਊ ਕੇਂਦਰ ਹੈ ਕਿ ਉੱਥੇ ਤੁਹਾਡਾ ਇਲਾਜ ਬਿਲਕੁਲ ਫ੍ਰੀ ਹੋਊਗਾ, ਕਿ ਮੈਂ ਆਪਣੇ ਬੱਚਿਆਂ 'ਚ, ਆਪਦੇ ਘਰ ਪਰਿਵਾਰ 'ਚ ਵਧੀਆ ਤਰੀਕੇ ਨਾਲ ਜ਼ਿੰਦਗੀ ਜੀ ਸਕਦੀ।
ਸਰ, ਜੋ ਅੱਜ ਕੈਂਪ ਲਗਾਇਆ ਗਿਆ, ਨਸ਼ਾ ਛੁਡਾਊ ਕੈਂਪ ਲਗਾਇਆ ਗਿਆ, ਇਹਦੇ ਵਿੱਚ ਲੋਕਾਂ ਨੂੰ ਤੁਹਾਡੇ ਵੱਲੋਂ ਸੇਧ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਸਰਕਾਰ ਦੇ ਹੁਕਮਾਂ ਨੂੰ ਮੁੱਖ ਰੱਖਦੇ ਹੋਏ ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਐਸਐਸਪੀ ਸਾਹਿਬ ferozpur ਦੇ ਹੁਕਮਾਂ ਦੇ ਚੱਲਦੇ ਅੱਜ ਸਾਡੇ ਜੀਰਾ ਵਿੱਚ ਮਾਛੀਆਂ ਮਹੱਲੇ, ਜੋ ਕਿ ਏਰੀਆ ਪੁਲਿਸ ਸਟੇਸ਼ਨ ਸਿਟੀ ਜ਼ੀਰਾ ਵਿੱਚ ਪੈਂਦਾ ਹੈ, ਅਸੀਂ ਇੱਕ ਨਸ਼ਿਆਂ ਵਿਰੁੱਧ ਜਾਗਰੂਕਤਾ ਕੈਂਪ ਆਰਗੇਨਾਈਜ਼ ਕੀਤਾ ਹੈ। ਇਹਦੇ ਵਿੱਚ ਅਸੀਂ ਜਿੰਨੇ ਵੀ ਮੁਹੱਲਾ ਨਿਵਾਸੀ ਹੈ, ਸਾਡੇ ਨਾਲ ਐਨਜੀਓ, ਹੈਲਪਿੰਗ ਹੈਂਡ ਐਨਜੀਓ ਨੇ, ਉਹਨਾਂ ਦੇ ਮੈਂਬਰਸ ਨੇ, ਸਾਡੇ ਨਾਲ ਜਿਹੜੀਆਂ ਅਲੱਗ-ਅਲੱਗ ਸੰਸਥਾਵਾਂ ਉਹਨਾਂ ਦੇ ਮੈਂਬਰ, ਜਿਨ੍ਹਾਂ ਦਾ ਇਹ ਪ੍ਰਗਟਾਵਾ ਹੈ ਕਿ ਅਸੀਂ ਪੁਲਿਸ ਮਹਿਕਮੇ ਦੇ ਨਾਲ ਚੱਲ ਕੇ ਨਸ਼ਿਆਂ ਦੇ ਖਿਲਾਫ ਇੱਕ ਜਾਗਰੂਕਤਾ ਮੁਹਿੰਮ ਚਲਾਉਣੀ ਹੈ, ਉਹਨਾਂ ਨੇ ਸਾਨੂੰ ਅੱਜ ਬੜਾ ਸੋਹਣਾ ਇੱਕ ਸਹਿਯੋਗ ਦਿੱਤਾ ਹੈ। ਅਸੀਂ ਉਸ ਮੁਹਿੰਮ ਦੇ ਵਿੱਚ ਸਾਡੇ ਅੱਜ ਘੱਟੋ ਘੱਟ ਨਾ ਵੀ ਕਹੀਏ ਤੇ 500 ਤੋਂ ਪਲੱਸ ਮੁਹੱਲਾ ਨਿਵਾਸੀ ਅੱਜ ਸ਼ਮੂਲੀਅਤ ਪਾਈ ਹੈ। ਉਹਨਾਂ ਨੇ ਹੋਰ ਕੈਂਪ ਲਗਾਉਣ ਲਈ ਵੀ ਸਾਨੂੰ ਅਰਜ਼ ਕੀਤਾ ਹੈ, ਸਾਨੂੰ ਸਾਡੀ ਬੇਨਤੀ ਕੀਤੀ ਹੈ, ਅਸੀਂ ਹੋਰ ਵੀ ਕੈਂਪ ਲਾਵਾਂਗੇ ਤੇ ਅੱਜ ਇਹ ਸ਼ੁਰੂਆਤ ਕੀਤੀ ਹੈ ਤੇ ਬਹੁਤ ਹੀ ਵਧੀਆ ਇੱਕ ਭਰਵਾਂ ਹੁੰਗਾਰਾ ਮਿਲਿਆ ਹੈ।
ਇਸ ਵੇਲੇ ਸਰ ਇੱਕ ਲੇਡੀਜ਼ ਵੱਲੋਂ ਨਸ਼ਾ ਛੱਡਣ ਬਾਰੇ ਵੀ ਗੱਲਬਾਤ ਕੀਤੀ ਗਈ ਹੈ, ਉਹ ਕੀ ਕਹਿਣਾ ਚਾਹੁੰਦੇ?
ਹਾਂ, ਦੌਰਾਨੇ ਕੈਂਪ ਸਾਡੇ ਇੱਕ ਮੈਡਮ ਨੇ ਇਹਨਾਂ ਨੇ ਪ੍ਰਗਟਾਵਾ ਕੀਤਾ ਕਿ ਇਹ ਕਿਸੇ ਨਸ਼ੇ ਦੇ ਸੇਵਨ ਦੇ ਵਿੱਚ ਲਿਪਤ ਨੇ ਤੇ ਕੈਂਪ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਵੀ ਮੈਂ ਨਸ਼ਾ ਛੱਡਣਾ ਚਾਹੁੰਦੀ ਹੈ ਤੇ ਅਸੀਂ ਜ਼ੀਰਾ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਇਹਨਾਂ ਦਾ ਟਾਈ ਅਪ ਕਰਵਾ ਰਹੇ ਹਾਂ ਤੇ ਡਾਕਟਰ ਸਾਹਿਬ ਨੂੰ ਰਿਕੁਐਸਟ ਕਰਾਂਗੇ ਕਿ ਇਹਨਾਂ ਦਾ ਪ੍ਰੋਪਰ ਟਰੀਟਮੈਂਟ ਕਰਕੇ ਇਹਨਾਂ ਨੂੰ ਸੁਖਾਲੇ ਤਰੀਕੇ ਨਾਲ ਸਮਾਜ ਦੇ ਵਿੱਚ ਇਹਨਾਂ ਦੀ ਤਾਂ ਕਿ ਵਾਪਸੀ ਹੋਵੇ। ਤੇ ਅਸੀਂ ਜਿਹੜਾ ਇੱਕ ਇਨੀਸ਼ੀਏਟਿਵ, ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਇੱਕ ਬਹੁਤ ਸੋਹਣਾ ਅੱਜ ਇੱਕ ਆਗਾਜ਼ ਮਿਲਿਆ ਕਿ ਅਸੀਂ ਕੈਂਪ ਵਿੱਚੋਂ ਇੱਕ ਨਸ਼ੇ ਦਾ ਕੋਈ ਮੈਂਬਰ ਹੈ ਜਿਹਨੂੰ ਅਸੀਂ ਸਮਾਜ ਦੇ ਵਿੱਚ ਵਾਪਸ ਲੈ ਕੇ ਆਉਣਾ ਹੈ ਤੇ ਬਹੁਤ ਵਧੀਆ ਲੱਗਿਆ ਸਾਨੂੰ।
ਕੀ ਇਹਨਾਂ ਦਾ ਜਿਹੜਾ ਇਲਾਜ ਹੈ ਫ੍ਰੀ ਹੋਏਗਾ ਬਿਲਕੁਲ?
ਹਾਂ, ਇਹਨਾਂ ਦਾ ਇਲਾਜ ਬਿਲਕੁਲ ਫ੍ਰੀ ਹੈ ਤੇ ਟਾਈਮ ਬਾਉਂਡ ਇਲਾਜ ਹੋਏਗਾ। ਇਹ ਆਪ ਇੰਟਰਸਟਿਡ ਨੇ ਤੇ ਸਾਨੂੰ ਉਮੀਦ ਹੈ ਤੇ ਅਸੀਂ ਇਹ ਵੀ ਇਹ ਨਸ਼ੇ ਦੀ ਜਿਹੜੀ ਲਤ ਤੋਂ ਬਾਹਰ ਆ ਕੇ ਆਪਣੇ ਪਰਿਵਾਰ ਦੇ ਵਿੱਚ ਵਧੀਆ ਇੱਕ ਜੀਵਨ ਬਤੀਤ ਕਰ ਸਕਣਗੇ।